ਕਿਸਾਨ ਜਥੇਬੰਦੀਆਂ ਵੱਲੋਂ ਅੱਜ ਤੀਜਾ ਦਿਨ ਕਿਸਾਨ ਆਪਣੇ ਖਨੌਰੀ ਬਾਰਡਰ ਤੇ ਪਹੁੰਚੇ ਹੋਈਆਂ ਸੀ। ਅੱਜ ਦਾ ਜਿਹੜਾ ਦਿਨ ਰਿਹਾ, ਅੱਜ ਦਾ ਜਿਹੜਾ ਦਿਨ ਹੈ ਉਹ ਪੀਸਫੁਲੀ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਇੱਕ ਕੇਂਦਰ ਸਰਕਾਰ ਨਾਲ ਇੱਕ ਸਵੇਰੇ ਇੱਕ ਮੀਟਿੰਗ ਦਾ ਇੱਕ ਮੈਸੇਜ ਆਇਆ, ਜੋ ਕਿ ਅੱਜ 5 ਵਜੇ ਉਹਨਾਂ ਨੇ ਮੀਟਿੰਗ ਕੀਤੀ।
ਅੱਛਾ ਜੀ। ਹੂੰ।
ਉਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਇੱਥੇ ਹਰਕਤ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇਹ ਮੈਸੇਜ ਲਗਾਇਆ ਗਿਆ ਕਿ ਆਪਾਂ ਪੀਸਫੁਲੀ ਇੱਥੇ ਜਿਹੜਾ ਧਰਨਾ ਹੈ ਉਹ ਦੇਣਾ ਹੈਗਾ, ਉੱਥੇ ਕੋਈ ਵੀ ਕਿਸੇ ਤਰ੍ਹਾਂ ਕੋਈ ਹਰਕਤ ਨਹੀਂ ਕਰਨੀ ਔਰ ਨਾ ਹੀ ਕਿਸੇ ਤਰ੍ਹਾਂ ਕੋਈ ਇੱਥੇ ਹਰਕਤ ਹੋਈ ਦੇਖੀ ਗਈ ਹੈ।
ਇਸ ਦੌਰਾਨ ਕਿਸਾਨਾਂ ਨੇ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕੀਤੀ?
ਨਹੀਂ, ਉਹ ਇੰਤਜ਼ਾਰ ਕਰ ਰਹੇ ਨੇ ਅੱਜ 5 ਵਜੇ ਜਿਹੜੀ ਮੀਟਿੰਗ ਹੋਣੀ ਸੀ ਨਾ, ਉਸਦਾ ਇੰਤਜ਼ਾਰ ਕਰ ਰਹੇ। ਜਦੋਂ ਵੀ ਉੱਧਰੋਂ ਕੋਈ ਮੈਸੇਜ ਆਊਗਾ ਵੀ ਮੈਸੇਜ ਕੀ ਆਉਂਦਾ ਹੈਗਾ ਵੀ ਕਿਸ ਆਪਣੇ ਕੇਂਦਰ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ ਹੈਗੀ, ਜੇ ਨਹੀਂ ਮੰਨਦੀ ਹੈ ਤਾਂ ਕਿਸਾਨਾਂ ਵੱਲੋਂ ਜੋ ਵੀ ਅਗਲੀ ਰਣਨੀਤੀ ਹੋਊਗੀ, ਜੋ ਵੀ ਉਹਨਾਂ ਦੇ ਜਿਹੜੇ ਜਥੇਦਾਰ ਨੇ ਕਿਸਾਨਾਂ ਦੇ, ਤੇ ਉਹਦੇ ਮੁਤਾਬਕ ਫਿਰ ਅਗਲੀ ਰਣਨੀਤੀ ਘੜੀ ਜਾਊਗੀ।
ਹਰਿਆਣੇ ਦੇ ਲੋਕਾਂ ਦਾ ਕੀ ਰੁਖ ਹੈ?
ਹਰਿਆਣੇ ਦੇ ਲੋਕਾਂ ਦਾ ਰੁਖ ਠੀਕ ਹੈ, ਪਰ ਉਹ ਬੇਵਸ ਨੇ ਇਸ ਵਕਤ ਹਰਿਆਣੇ ਦੇ ਲੋਕ, ਕਿਉਂਕਿ ਉਹ ਹਰਿਆਣਾ ਵਾਲੇ ਪਾਸੇ ਨੇ ਤਾਂ ਇੱਧਰ ਆ ਕੇ ਕਿਸੇ ਵੀ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਦੇ ਹੈਗੇ। ਜਦ ਤੱਕ ਜੇ ਹਰਿਆਣੇ 'ਚ ਜਦੋਂ ਇੰਟਰ ਹੋਣਗੇ ਉਦੋਂ ਉਹਨਾਂ ਦਾ ਭਰਪੂਰ ਸਮਰਥਨ ਮਿਲ ਸਕਦਾ ਹੈ।
ਕੱਲ੍ਹ ਦਾ ਜਿਹੜਾ ਘਟਨਾਕ੍ਰਮ ਸੀ ਉਹਦੇ ਵਿੱਚ ਕੀ ਕੁਝ ਹੋਇਆ, ਕਿੰਨੇ ਵਿਅਕਤੀ ਜ਼ਖਮ ਹੋਏ, ਜ਼ਖਮੀ?
ਕੱਲ੍ਹ ਦਾ ਜਿਹੜੀ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਸੀ, ਉਹਨਾਂ ਵੱਲੋਂ ਜਿਹੜੇ ਕਿਸਾਨ ਸੀ ਖਨੌਰੀ ਬਾਰਡਰ ਤੇ, ਉਹਨਾਂ ਤੇ ਆਪਣੇ ਅੱਥਰੂ ਗੈਸ, ਪਲਾਸਟਿਕ ਦੀਆਂ ਗੋਲੀਆਂ ਅਤੇ ਹੋਰ ਕਈ ਤਰ੍ਹਾਂ ਦੇ ਮਤਲਬ ਇਸ ਤਰ੍ਹਾਂ ਪਾਣੀ ਦੇ ਵਾਟਰ ਦੀਆਂ ਦੇਖੀਆਂ ਬੁਛਾਰਾਂ ਕੀਤੀਆਂ, ਜਿਸ ਨਾਲ ਕਈ ਲੋਕ ਇੱਥੇ ਜ਼ਖਮੀ ਹੋਏ, ਕਈਆਂ ਦੀ ਲੱਤਾਂ ਟੁੱਟੀਆਂ, ਕਈਆਂ ਦੀ ਬਾਹਾਂ ਟੁੱਟੀਆਂ, ਕਾਫੀ ਕੁਝ ਮਤਲਬ ਦੇਖਣ ਨੂੰ ਮਿਲਿਆ ਕੱਲ੍ਹ ਦਾ।
ਕੀ ਗੱਲ ਜਿਹੜੀਆਂ ਇਹ ਕਿਹੜੇ ਕਿਸਾਨ ਜਥੇਬੰਦੀਆਂ ਦੀ ਸ਼ਕਤੀ ਤੋਂ ਮੁਕਾਬਲੇ ਜੇ ਦੇਖਿਆ ਜਾਵੇ, ਜਿਹੜੇ ਬੈਰੀਕੇਡਿੰਗ ਕੀਤੀ ਹੋਈ ਹੈ ਬਹੁਤ ਹੀ ਜ਼ਬਰਦਸਤ ਹੈ।
ਬਹੁਤ ਜ਼ਿਆਦਾ ਜ਼ਬਰਦਸਤ ਹੈ। ਇਸ ਵਾਰ ਪਤਾ ਕੀ ਕੀਤਾ ਹੈਗਾ, ਜਿਹੜੀ ਇੱਥੋਂ ਦੀ ਲੇਅਰਾਂ ਨੇ ਨਾ, 6-6 7
ਹੂੰ। 6-6
6-6 7-7 ਲੇਅਰਾਂ ਜਿਹੜੀ ਕੰਕਰੀਟ ਦੀਆਂ ਨੇ ਮਤਲਬ ਉਹ ਵਿਛਾਈਆਂ ਹੋਈਆਂ ਨੇ, ਜਿਸ ਨੂੰ ਉਹਨਾਂ ਨੂੰ
ਉਹਨਾਂ ਨੂੰ ਤੋੜਨ ਲਈ ਕਿਸਾਨਾਂ ਕੋਲ ਕੋਈ ਬਰਾਬਰ ਦੀ ਤਾਕਤ ਹੈ?
ਕੋਈ ਨਹੀਂ, ਉਹ ਤਾਂ ਹੈ, ਪਰ ਅਜੇ
ਕਿਸਾਨਾਂ ਕੋਲ ਕੀ ਸ਼ਕਤੀ ਹੈ ਜਿਹੜਾ ਉਹਨੂੰ ਖਦੇੜ ਸਕੇ?
ਨਹੀਂ, ਅਜੇ ਤੱਕ ਉਹ ਦੇਖੀ ਆਪਣੇ ਜਿਹੜੇ ਦੇਖੀ ਔਜ਼ਾਰ ਜਾਂ ਜੁਗਾੜ ਲੈ ਕੇ ਅਜੇ ਤੱਕ ਉਹ ਨਹੀਂ ਪਹੁੰਚੇ ਹੈਗੇ,
ਪਹੁੰਚੇ ਨਹੀਂ। ਇੱਕ ਚਰਚਾ ਆਈ ਸੀਗੀ ਵੀ ਕਿਸਾਨਾਂ ਨੇ ਵੀ ਮਤਲਬ ਉਹਨਾਂ ਦਾ ਮੋੜਵਾਂ ਜਵਾਬ ਦੇਣ ਵਾਸਤੇ ਉਹ ਜਿਹੇ ਉਪਕਰਨ ਤਿਆਰ ਕੀਤੇ ਹੈ।
ਪਹੁੰਚੇ ਨਹੀਂ, ਪਰ ਕੀਤੇ ਹੈਗੇ, ਪਰ ਅਜੇ ਤੱਕ ਉਹ ਇਹ ਉਪਕਰਨ ਸ਼ੋਅ ਨਹੀਂ ਕਰ ਰਹੇ। ਜੇ ਉਹਨਾਂ ਨੇ ਸ਼ੋਅ ਕਰ ਦਿੱਤੇ ਤਾਂ ਜਿਹੜੀ ਆਪਣੇ ਹਰਿਆਣਾ ਸਰਕਾਰ ਉਹ ਫਿਰ ਚੁਕੰਨੀ ਹੋ ਜਾਊਗੀ। ਉਹ ਇੱਕਦਮ ਜੋ ਵੀ ਕੰਮ ਕਰਨਾ ਹੈਗਾ, ਹੁਣ ਪਤਾ ਲੱਗਿਆ ਹੈਗਾ ਵੀ ਆਪਣੇ ਜਿਹੜੀ ਉਹ ਸੀਕ੍ਰੀਟੀ ਪੁਆਇੰਟ ਨੇ ਜਾਂ ਇਹਨਾਂ ਦੇ ਸੀਕ੍ਰੀਟੀ ਜਿਹੜੇ ਔਜ਼ਾਰ ਨੇ ਮਤਲਬ ਉਹ ਸ਼ੋਅ ਨਹੀਂ ਕਰ ਰਹੇ ਹੈਗੇ। ਜਦੋਂ ਕੋਈ ਅਟੈਕ ਕਰਨਾ ਹੈਗਾ ਜਾਂ ਉੱਥੇ ਧਾਵਾ ਬੋਲਣਾ ਹੈਗਾ ਤਾਂ ਉਸੇ ਹਿਸਾਬ ਨਾਲ ਉਹ ਚੱਲਣਾ।
ਜੋ ਪਹਿਲਾਂ
ਕੀ ਲੱਗਦਾ ਦੂਸਰੀਆਂ ਜਿਹੜੀਆਂ 33 ਜਥੇਬੰਦੀਆਂ ਅਲੱਗ ਸੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹ ਨਾਲ ਇਹਨਾਂ ਦੇ ਸਮਰਥਨ ਚ ਆਉਣਗੀਆਂ?
ਬਿਲਕੁਲ ਆਉਣਗੀਆਂ, ਹੁਣ ਉਹਨਾਂ ਨੂੰ ਮਜਬੂਰਨ ਆਉਣਾ ਪਊਗਾ, ਨਹੀਂ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਨਾ, ਉਹ ਦੇਖੀ ਉਹਨਾਂ ਨੂੰ ਚੰਗਾ ਨਹੀਂ ਸਮਝਣਗੇ।
ਨਹੀਂ, ਕਿਤੇ ਨਾ ਕਿਤੇ ਜਿਹੜੀ ਜਥੇਬੰਦੀਆਂ ਨੇ ਇਕੱਲਿਆਂ ਨੇ ਫੈਸਲਾ ਲਿਆ, ਉਹਨਾਂ ਨੂੰ ਵਿਸ਼ਵਾਸ 'ਚ ਨਹੀਂ ਲਿਆ ਗਿਆ, ਇਹ ਉਹਨਾਂ ਨੇ ਗਲਤ ਕੀਤਾ।
ਹਾਂ ਬਿਲਕੁਲ ਨਹੀਂ, ਵਿਸ਼ਵਾਸ 'ਚ ਨਹੀਂ ਲੈ ਕੇ ਮਤਲਬ ਜੋ ਵੀ ਇਹ ਸੰਘਰਸ਼ ਦੀਆਂ ਤਿਆਰੀਆਂ ਕੀਤੀਆਂ ਜਿਹੜੇ ਦੂਜੇ ਜਥੇਬੰਦੀਆਂ ਨੇ, ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਇਹਨਾਂ ਨੇ ਇਹ ਮਤਲਬ ਜਿਹੜੀ 13 ਤਰੀਕ ਵਾਲੀ ਕਾਲਿੰਗ ਸੀ ਉਹ ਨਹੀਂ ਲੈ ਕੇ ਕੀਤੀ ਗਈ।
ਇਸ ਨੂੰ ਉਹ ਜਥੇਬੰਦੀਆਂ ਦੀ ਜਲਦਬਾਜ਼ੀ ਕਹੋਗੇ ਜਾਂ ਸਿਰਫ ਇਹ ਸੀ ਵੀ ਅਸੀਂ ਨਾਮ ਨਾ ਖੱਟ ਲਈਏ?
ਬਿਲਕੁਲ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਵੀ ਉਹ ਸੋਚਦੇ ਆ ਵੀ ਇਹ ਜਿੰਨਾ ਵੀ ਕ੍ਰੈਡਿਟ ਹੈ ਵੀ ਸਾਨੂੰ ਮਿਲ ਜੇ, ਮਤਲਬ ਉਹਨਾਂ ਨੇ ਇਸੇ ਦੇਖੀ ਜਲਦਬਾਜ਼ੀ 'ਚ ਇਹ ਫੈਸਲਾ ਉਹਨਾਂ ਨੇ ਲਿਆ, ਜਿਹੜੀ ਨਵੀਂ ਜਥੇਬੰਦੀਆਂ ਕੁਝ ਉੱਭਰੀਆਂ ਹੋਈਆਂ ਸੀ।
ਤੇ ਉਹਨੂੰ ਕੀ ਲੱਗਦਾ ਇਹਨਾਂ ਨੂੰ ਕੀ ਕਰਨਾ ਚਾਹੀਦਾ ਸੀਗਾ ਵੀ ਸਾਰੀ ਜਥੇਬੰਦੀਆਂ ਨੂੰ ਨਾਲ ਤਾਲਮੇਲ ਕਰਕੇ ਫਿਰ ਆਰੰਭਣਾ ਚਾਹੀਦਾ ਸੀਗਾ?
ਦੇਖੋ ਜੀ, ਜਿਵੇਂ ਪਿਛਲੇ ਵਾਰੀ ਸੰਘਰਸ਼ ਹੋਇਆ ਸੀ, ਉਹਨਾਂ ਤੋਂ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਸਿੱਖਣਾ ਚਾਹੀਦਾ ਸੀ, ਕਿਉਂ ਪਿਛਲੀ ਵਾਰ ਜੋ ਦੇਖੀ ਸੰਘਰਸ਼ ਹੋਇਆ ਸੀ ਉਹ ਬਹੁਤ ਹੀ ਇੱਕ ਅਨੋਖਾ ਸੀ, ਜੋ ਉੱਥੋਂ ਦਾ ਦੇਖੀ ਆਪਣੇ ਵਰਤਾਵਾ ਇਹਨਾਂ ਨੇ ਦੇਖਿਆ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਫਿਰ ਮਤਲਬ ਦੇਖੀ ਇਹਦੀ ਤਿਆਰੀ ਕਰਨੀ ਸੀ ਇਹਨਾਂ ਨੇ।
ਮੈਨੂੰ ਲੱਗ ਰਿਹਾ ਕਿਤੇ ਨਾ ਕਿਤੇ ਵੀ ਜਿਹੜਾ ਪਿਛਲਾ ਸੰਘਰਸ਼ ਸੀਗਾ ਉਹਦੇ ਵਿੱਚ ਕਿਸਾਨਾਂ ਨੇ ਤਾਂ ਕੁਝ ਸਿੱਖਿਆ ਨਹੀਂ, ਕੇਂਦਰ ਸਰਕਾਰ ਜ਼ਰੂਰ ਸਿੱਖ ਗਿਆ, ਉਹਨੇ ਉਸ ਸ਼ਕਤੀ ਨੂੰ ਦੇਖ ਕੇ ਵੱਡੇ ਉਹ ਕੀਤੇ ਨੇ ਪ੍ਰਬੰਧ।
ਬਿਲਕੁਲ ਬਿਲਕੁਲ, ਉਹ ਦੇਖੀ ਜਿਹੜੀਆਂ ਪਿਛਲੀਆਂ ਉਹਨਾਂ ਨੇ ਕੇਂਦਰ ਸਰਕਾਰ ਨੇ ਜਾਂ ਹਰਿਆਣਾ ਸਰਕਾਰ ਨੇ ਕੁਝ ਉਹਨਾਂ ਕੋਲ ਗਲਤੀਆਂ ਹੋਈਆਂ ਸੀ ਨਾ, ਇਸ ਵਾਰ ਦੇਖੀ ਉਹਨਾਂ ਨੇ ਸੁਧਾਰ ਕੇ ਮਤਲਬ ਦੇਖੀ ਉਹਨਾਂ ਨੇ ਪੂਰੀ ਆਪਣੀ ਤਕੜਾਈ ਕੀਤੀ ਵੀ ਕਿਸੇ ਵੀ ਤਰ੍ਹਾਂ ਦੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਵੇ।
ਤੁਸੀਂ ਬਾਰਡਰ ਦੇ ਬੜੇ ਨੇੜੇ ਬੈਠੇ ਹੋ, ਕੀ ਲੱਗ ਰਿਹਾ ਕਿ ਜਿਹੜਾ ਕੱਲ ਨੂੰ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਹੈ, ਉਹਦੇ ਨਾਲ ਕੁਝ ਕੀ ਕੀ ਹੋਣ ਦੀ ਸੰਭਾਵਨਾ ਹੈ?
ਦੇਖੋ ਜੀ, ਜਿਹੜੇ ਕੱਲ੍ਹ ਦੇ ਦੇਖੇ ਆਪਣੇ ਸਾਰੇ ਹੀ ਜਥੇਬੰਦੀਆਂ ਨੇ, ਆਪਣੇ ਟਰੱਕ ਆਪਰੇਟਰਾਂ ਨੇ, ਹੋਰ ਨੇ, ਸਾਰਿਆਂ ਨੇ ਮਤਲਬ ਕਿ ਇੱਕ ਪੂਰਨ ਸਮਰਥਨ ਦਿੱਤਾ ਹੋਇਆ। ਇਸ ਨੂੰ ਦੇਖਦੇ ਹੋਏ ਕੱਲ੍ਹ ਨੂੰ ਕੁਝ ਵੀ ਹੋ ਸਕਦਾ ਇਸ ਬਾਰਡਰ ਤੇ।
ਕੀ ਕਹਿਣਾ ਚਾਹੁੰਦੇ ਹੋ, ਜੇ ਕਿਸਾਨ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਦੇ ਸੰਯੁਕਤ ਮੋਰਚੇ ਮੁਤਾਬਕ ਜਿਵੇਂ ਪਹਿਲਾਂ ਹੋਈਆਂ ਸੀਗੀਆਂ, ਇਕਜੁੱਟ ਹੋ ਕੇ ਲੜਨਾ ਕੁਝ ਲੈ ਸਕਦੀਆਂ ਨੇ?
ਬਿਲਕੁਲ ਸਫਲ ਹੋ ਸਕਣਗੀਆਂ ਜੀ, ਜਦੋਂ ਤੱਕ
ਕੱਲੇ ਕੱਲੇ ਨਹੀਂ ਸਫਲ ਹੋਣੀਆਂ।
ਕੱਲੀ ਕੱਲੀ ਨਹੀਂ ਸਫਲ ਹੁੰਦੀ। ਇਸ ਵਾਰ ਜਿਹੜੀ ਕੇਂਦਰ ਸਰਕਾਰ ਹੈ ਤੇ ਹਰਿਆਣਾ ਸਰਕਾਰ ਕਿਸਾਨਾਂ ਤੇ ਭਾਰੀ ਹੁੰਦੀ ਨਜ਼ਰ ਆ ਰਹੀ ਹੈ।
ਮਿਹਰਬਾਨੀ ਜੀ ਜਾਣਕਾਰੀ ਦੇਣ ਲਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।